ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਭਾਈ ਆਹ ਬਾਬੇ ਕੋਲ ਤਾਂ ਤੁਸੀਂ ਭੁੱਲ ਕੇ ਵੀ ਨਾ ਵਗ ਜਿਓ, ਇਹ ਬਾਬੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਭਾਈ ਇਹ ਤਾਂ ਆਸ਼ੀਰਵਾਦ ਦੇ ਨਾਮ ਦੇ ਉੱਤੇ ਲੋਕਾਂ ਦੇ ਮੂੰਹ ਫੂਕ ਕੇ ਰੱਖ ਦੂ, ਜਿਵੇਂ ਇਹ ਅ, ਜਿਹੜੇ ਕਿ ਹਰਕਤ ਕੀਤੀ ਹੈ। ਜੀ ਹਾਂ, ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਇਹ ਬਾਬਾ ਇੱਕ ਨੌਜਵਾਨ ਮੁੰਡਾ ਜਿਹੜਾ ਕਿ ਇਸ ਪਖੰਡੀ ਦੇ ਕੋਲ ਆਉਂਦਾ ਹੈ ਤੇ ਫਿਰ ਪਖੰਡੀ ਇਸ ਨੂੰ ਆਸ਼ੀਰਵਾਦ ਦਿੰਦਾ ਹੋਇਆ ਨਜ਼ਰ ਆ ਰਿਹਾ। ਆਸ਼ੀਰਵਾਦ ਕਿਵੇਂ ਦਿੱਤਾ ਕਿ ਉਸਦੇ ਵੱਲੋਂ ਮਾਤਾ ਦੀ ਜੋਤ ਚੁੱਕੀ ਜਾਂਦੀ ਹੈ, ਮੱਥਾ ਟੇਕਿਆ ਜਾਂਦਾ, ਉਸ ਤੋਂ ਬਾਅਦ ਜੋਤ ਨੂੰ ਘੁਮਾ ਕੇ ਉਹ ਮੁੰਡੇ ਦੇ ਖੁੱਲੇ ਮੂੰਹ ਦੇ ਵਿੱਚ ਰੱਖ ਦਿੰਦਾ ਤੇ ਮੂੰਹ ਬੰਦ ਕਰ ਦਿੰਦਾ। ਮੰਨ ਲਓ ਕਿ ਕੋਈ ਹੋਰ ਗ- ਘਟਨਾ ਹੋ ਜਾਂਦੀ ਜਾਂ ਫਿਰ ਉਸਦੇ ਮੂੰਹ ਦੇ ਵਿੱਚ ਅੱਗ ਲੱਗ ਜਾਂਦੀ ਜਾਂ ਕੁਝ ਵੀ ਹੋ ਸਕਦਾ ਸੀ, ਕਿ ਇਸ ਤਰੀਕੇ ਦੇ ਨਾਲ ਇਲਾਜ ਕੀਤਾ ਜਾਂਦਾ ਜਾਂ ਇਸ ਤਰੀਕੇ ਦੇ ਨਾਲ ਕੋਈ ਆਸ਼ੀਰਵਾਦ ਦਿੱਤਾ ਜਾਂਦਾ? ਮੰਨ ਲਓ ਕਿ ਇਹ ਜਿਹੜਾ ਮੁੰਡਾ ਆ, ਇਹ ਬਾਬੇ ਦੀ ਆਸ਼ੀਰਵਾਦ ਲੈ ਕੇ ਕਿਤੇ ਹੋਰ ਜਾ ਕੇ ਨਵੀਂ ਗੱਦੀ ਖੋਲ੍ਹਣਾ ਚਾਹੁੰਦਾ ਹੋਵੇ, ਪਰ ਇਹ ਕਿਵੇਂ ਦਾ ਆਸ਼ੀਰਵਾਦ ਆ? ਅੱਜ ਤੱਕ ਕਿਹੜੇ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਕਿ ਜੋਤਾਂ ਜਗਦੀਆਂ ਅ, ਜੋਤਾਂ ਨੂੰ ਮੂੰਹ ਦੇ ਵਿੱਚ ਰੱਖ ਕੇ ਆਸ਼ੀਰਵਾਦ ਦਿੱਤਾ ਜਾਂਦਾ ਸੀ, ਜਾਂ ਕਿੱਥੇ ਲਿਖਿਆ ਹੋਇਆ? ਤਾਂ ਕਿਉਂ ਲੋਕ ਪੁੱਠੇ ਸਿੱਧੀਆਂ ਹਰਕਤਾਂ ਕਰਕੇ ਪਖੰਡਵਾਦ ਕਰ ਰਹੇ ਨੇ? ਇੱਥੇ ਮੰਨ ਲਓ ਫੇਰ ਵੀ ਅ, ਖਾਣਾ ਪੀਣਾ ਮੂੰਹ ਦੇ ਨਾਲ ਹੁੰਦਾ, ਬੜੀ ਸੌਫਟ ਜੀ ਚੀਜ਼ ਆ, ਤਾਂ ਫਿਰ ਲੋਕ ਅਜਿਹਾ ਕੰਮ ਕਿਉਂ ਕਰਦੇ ਨੇ? ਮੂਰਖ ਉਸ ਬੰਦੇ ਦੀ ਵੀ ਆ, ਉਸ ਮੁੰਡੇ ਦੀ ਵੀ ਆ ਜਿਹੜਾ ਪਖੰਡੀਆਂ ਕੋਲ ਜਾ ਕੇ ਅਜਿਹੇ ਅ, ਆਸ਼ੀਰਵਾਦ ਲੈ ਰਿਹਾ। ਤਾਂ ਭਾਈ ਇਹਨਾਂ ਪਖੰਡੀਆਂ ਕੋਲੋਂ ਬਚੋ, ਇਹ ਆਪਦੇ ਲਵੋ ਮੰਤਰ ਸ਼ੰਤਰ ਮਾਰ ਕੇ ਤੁਹਾਡਾ ਬੇੜਾ ਗਰਕ ਕਰ ਦੇਣਗੇ। ਬਾਅਦ ਦੇ ਵਿੱਚ ਫਿਰ ਡਾਕਟਰ ਵੀ ਜਵਾਬ ਦੇ ਦਿੰਦੇ ਨੇ ਵੀ ਭਾਈ ਹੁਣ ਕੋਈ ਵੀ ਕੰਮ ਦੀ ਚੀਜ਼ ਨਹੀਂ ਰਹੀ, ਹੁਣ ਤੁਸੀਂ ਜਿੱਥੇ ਬਾਬੇ ਨੇ ਜਿਹੜੇ ਨੇ ਮੰਤਰ ਮਾਰਿਆ ਫਿਰ ਉੱਥੇ ਹੀ ਵਗ ਜਾਓ, ਉਹੀ ਇਲਾਜ ਕਰੂਗਾ ਤੁਹਾਡਾ। ਇਹ ਪਖੰਡੀ ਲੋਕ ਨਵੇਂ ਤੋਂ ਨਵੇਂ ਤਰੀਕੇ ਅਪਣਾ ਰਹੇ ਨੇ ਪਖੰਡਵਾਦ ਕਰਨ ਦੇ, ਪਰ ਲੋਕਾਂ ਨੂੰ ਸਮਝਣ ਦੀ ਜ਼ਰੂਰਤ ਹੈ। ਕਈ ਵਾਰ ਤੁਹਾਡਾ ਕੋਈ ਵੱਡਾ ਨੁਕਸਾਨ ਹੋ ਜਾਏ ਤਾਂ ਬਾਅਦ ਵਿੱਚ ਪਛਤਾਵਾ ਹੀ ਪੱਲੇ ਰਹਿ ਜਾਂਦਾ, ਕਿਉਂਕਿ ਇਹਨਾਂ ਪਖੰਡੀਆਂ ਬਾਰੇ ਤਾਂ ਤੁਹਾਨੂੰ ਪਤਾ ਹੀ ਹੈ। ਇਹਨਾਂ ਇਹ ਕਿਹੜਾ ਕੋਈ ਉਹ ਨੇ ਵੀ ਭਾਈ ਹਾਂ ਇਹਦੇ ਤੇ ਕੋਈ ਕਾਰਵਾਈ ਹੋਵੇ ਤਾਂ ਅਗਲਾ ਕਹੂਗਾ ਨਾ ਭਾਈ ਤੈਨੂੰ ਕਿਹੜਾ ਕਿਸੇ ਨੇ ਬੁਲਾਇਆ ਤਾਂ ਜਾਂ ਤੈਨੂੰ ਫੋਨ ਕਰਕੇ ਸੱਦਿਆ ਤਾਂ, ਤੂੰ ਆਪਣੇ ਕੰਮ ਕਰਕੇ ਆਇਆ ਸੀ, ਤੂੰ ਆਪਣੇ ਉਹਨਾਂ ਕਰਕੇ ਆਇਆ ਸੀ, ਤੂੰ ਆਇਆ ਤੇ ਫਿਰ ਜਿਵੇਂ ਦੀ ਗੱਲ ਹੋ ਗਈ ਤਾਂ ਹਵਾ ਗਈ। ਤਾਂ ਫਿਰ ਪਖੰਡਵਾਦ ਤੋਂ ਬਚੋ, ਬਲਕਿ ਇਸ ਦਾ ਵਿਰੋਧ ਕਰੋ। ਤੁਹਾਡੇ ਕੋਲ ਵੀਡੀਓਜ਼ ਹੁੰਦੇ ਨੇ ਪਖੰਡਵਾਦ ਦੇ, ਤੁਹਾਡੇ ਇਲਾਕੇ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਕੁਝ ਵੀ ਆ, ਤਾਂ ਸਾਡੇ ਨਾਲ ਉਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਅਸੀਂ ਲੋਕਾਂ ਤੱਕ ਉਸ ਵੀਡੀਓ ਨੂੰ ਦਿਖਾਈਏ, ਲੋਕਾਂ ਤੱਕ ਜਨਤਕ ਕਰੀਏ ਕਿ ਕਿਵੇਂ ਲੋਕ ਲੋਕਾਂ ਨੂੰ ਮੂਰਖ ਬਣਾ ਰਹੇ ਨੇ, ਤਾਂ ਹੀ ਇਸ ਪਖੰਡਵਾਦ ਨੂੰ ਰੋਕਿਆ ਜਾ ਸਕਦਾ। ਨਹੀਂ ਫਿਰ ਦੁਨੀਆ ਤਾਂ ਮੂਰਖ ਬਣੀ ਰਹੀ ਹੈ ਤੇ ਪਖੰਡੀ ਬੜੇ ਅ, ਜਿਹੜੇ ਕਿ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ। ਅੱਜ ਦੇ ਸਮੇਂ ਦੇ ਵਿੱਚ ਮਿਹਨਤ ਕਰਨ ਵਾਲਾ ਨਹੀਂ ਚੰਗੀ ਰੋਟੀ ਖਾ ਰਿਹਾ, ਜਿੰਨੇ ਅਜਿਹੇ ਪਖੰਡੀ ਲੋਕਾਂ ਨੂੰ ਗੁੰਮਰਾਹ ਕਰਕੇ ਚੰਗੀ ਰੋਟੀ ਤੇ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ। Bureau report, Chankata news.